ਪੰਜਾਬ ਅੰਦਰ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਮਾਮਲੇ 'ਚ ਸੁਖਬੀਰ ਬਾਦਲ ਸਾਰੀਆਂ ਸਿਆਸੀ ਪਾਰਟੀਆਂ ਨੂੰ ਪਿੱਛੇ ਛੱਡ ਚੁੱਕੇ ਹਨ। ਸੁਖਬੀਰ ਬਾਦਲ ਸਵੇਰੇ ਨੌਂ ਵਜੇ ਘਰੋਂ ਨਿਕਲ ਕੇ ਰਾਤ ਨੂੰ ਦੇਰ ਰਾਤ ਘਰ ਪਰਤਦੇ ਹਨ ਅਤੇ ਦਿਲੋਂ ਹੜ੍ਹ ਪੀੜਤਾਂ ਦੀ ਪੈਸੇ, ਡੀਜ਼ਲ ਤੇ ਹੋਰ ਖਾਣ ਪੀਣ ਸਮੱਗਰੀ ਸਮੇਤ ਲਗਾਤਾਰ ਪਹਿਲੇ ਦਿਨ ਤੋਂ ਮਦਦ ਕਰਦੇ ਆ ਰਹੇ ਹਨ। ਇੱਥੇ ਹੀ ਬਸ ਨਹੀਂ, ਸੁਖਬੀਰ ਬਾਦਲ ਨੇ ਹੜ੍ਹ ਪੀੜਤਾਂ ਲਈ ਆਪਣੇ ਘਰ ਦੇ ਦਰਵਾਜ਼ੇ ਤੱਕ ਖੋਲ੍ਹ ਰੱਖੇ ਹਨ। ਉਹਨਾਂ ਐਲਾਨ ਕੀਤਾ ਕਿ ਕੋਈ ਵੀ ਹੜ੍ਹ ਪੀੜਤ ਕਿਸੇ ਵੀ ਸਮੇਂ ਉਹਨਾਂ ਨਾਲ ਸੰਪਰਕ ਕਰ ਸਕਦਾ। ਜਿਵੇਂ ਸੁਖਬੀਰ ਬਾਦਲ ਨੂੰ ਪੰਜਾਬ ਦੇ ਲੋਕ ਕਿਸੇ ਵਕਤ ਪਾਣੀ ਪੀ ਪੀ ਕੋਸ ਰਹੇ ਸਨ, ਅੱਜ ਉਹੀ ਲੋਕ ਸੁਖਬੀਰ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸ਼ਲਾਘਾ ਕਰਦੇ ਨਹੀਂ ਥੱਕਦੇ। ਉਹਨਾਂ ਨੌਸ਼ਹਿਰਾ ਮੱਝਾ ਸਿੰਘ ਵਿਖੇ ਹੜ੍ਹ ਪੀੜਤਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣ ਲਓ। ਇਸ ਮੌਕੇ ਉਹਨਾਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਤੇ ਮੀਡੀਆ ਨਾਲ ਕੀ ਕੀ ਗੱਲਬਾਤ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਰਮਨ ਜੀ ਦਾ ਤੇ ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਆ ਦੁੱਖ ਦੀ ਘੜੀ 'ਚ ਸਾਰੇ ਵਰਕਰ ਇਕੱਠੇ ਹੋ ਕੇ ਤੂੜੀ ਤੇ ਚੋਕਰ ਦਾ ਇੰਤਜ਼ਾਮ ਕੀਤਾ ਹੈ। ਕੋਈ ਤਕਰੀਬਨ ਅੱਠ ਦਸ ਟਰਾਲੀਆਂ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ ਦੂਜੇ, ਉੱਥੇ ਸਮਾਨ ਭੇਜ ਰਿਹਾ। ਜਿਵੇਂ ਅੱਜ ਇਹਨਾਂ ਨੇ ਕੀਤਾ, ਮੈਂ ਹਰ ਅ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹਲਕੇ ਵਾਲਿਆਂ ਨੂੰ, ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ, ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਪਏ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ, ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ।
ਸੁਖਬੀਰ ਜੀ, ਬੜੀ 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 ਦੁੱਖ ਦੀ ਗੱਲ ਹੈ, ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ, ਕਿਤੇ ਨਜ਼ਰ ਨਹੀਂ।
ਦੇਖੋ, ਹੁਣ ਸਰਕਾਰ ਤਾਂ ਹੈ ਨਹੀਂ ਜੀ, ਆ ਸੱਚੀ ਗੱਲ ਹੈ ਨਾ, ਇਹਨਾਂ ਨੇ ਕੁਝ ਕਰਨਾ ਹੈ ਤੇ ਇਸ ਕਰਕੇ ਉਮੀਦ ਛੱਡਦੀ ਇਹਨਾਂ ਤੋਂ।
ਸਾਰੇ ਤੁਹਾਡੇ ਦੌਰਾ ਪੂਰੇ ਕਦਾ।
ਮਦਦ ਕਰੀਏ, ਜੋ ਕਰ ਸਕਦੇ ਆ ਕਰੀਏ, ਜਿੰਨਾ ਵੀ ਕਰ ਸਕਦੇ ਆ ਕਰੀਏ, ਕੋਈ ਕਸਰ ਨਾ ਛੱਡੀਏ। ਪ੍ਰਧਾਨ ਜੀ ਦੇ ਵਾਸਤੇ ਜੋ ਰਾਤ ਦੇ ਉਹ ਕਰ ਰਹੇ ਨੇ, ਆਪ ਪੰਜਾਬ ਦੇ ਹਰ ਥਾਂ ਦੇ ਬੋਲੇ ਸੋ
ਅਪੀਲ ਕਰਦਾ, ਜਿਹਦੇ ਕੋਲੇ ਜਿੰਨਾ ਵੀ ਸਾਧਨ ਹੈ ਮਦਦ ਕਰੋ ਲੋਕਾਂ ਦੀ। ਮੈਂ ਦੇਖਿਆ ਅੱਧਾ ਪੰਜਾਬ ਡੁੱਬ ਗਿਆ ਇਹਨਾਂ ਕਾਂਗਰਸ ਦੀ, ਆਪਣੇ ਝਾੜੂ ਵਾਲਿਆਂ ਦੀ ਨਲਾਇਕੀ ਕਰਕੇ। ਸੋ ਮੈਂ ਤਾਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ। ਬਹੁਤ ਧੰਨਵਾਦ।